ਨੰਬਰ 1 ਆਈ ਹੈ ਰੇਤਾ ਕ੍ਰਾਂਤੀ। ਹੁਣ ਤੁਸੀਂ ਦੇਖੋ ਰੇਤਾ ਕ੍ਰਾਂਤੀ, ਤੁਸੀਂ ਸਾਰੇ ਸਿਆਣੇ ਹੋ, ਰੇਤਾ ਕੌਣ ਆਪਣੇ ਰਾਤ ਦਿਨ ਕੌਣ ਢੋ ਰਿਹਾ? ਕ੍ਰਾਂਤੀ ਹੁੰਦੀ ਨਾ, ਬਹੁਤ ਵੱਡੇ ਪੱਧਰ ਤੇ ਜਦੋਜਹਿਦ ਹੋ ਰਹੀ ਹੈ, ਬੜੇ ਵੱਡੇ ਪੱਧਰ ਤੇ ਸੰਘਰਸ਼ ਹੋ ਰਿਹਾ। ਇਹ ਰੇਤਾ ਦਾ ਸੰਘਰਸ਼ ਕੌਣ ਕਰ ਰਿਹਾ ਜੀ? ਇਹ ਕਿਹਦੇ ਟਿੱਪਰ ਚੱਲ ਰਹੇ ਨੇ ਉੱਥੇ? ਕੌਣ ਨਜਾਇਜ਼ ਮਾਈਨਿੰਗ ਕਰ ਰਿਹਾ? ਸਰਕਾਰ ਕਿਉਂ ਨਹੀਂ ਰੋਕਦੀ? ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਤਾ ਆ ਕਿ ਨਕੋਦਰ ਦੀ ਐਮਐਲਏ ਸ਼ਰੇਆਮ ਇਹਦੇ ਟਿੱਪਰ ਚੱਲ ਰਹੇ ਆ, ਰੇਤਾ ਚੁਕਾਉਂਦੀ ਹੈ। ਤੇ ਇਹ ਹੋਰ ਕਿਸੇ ਦੇ ਜਿਹੜੇ ਲੋਕਲ ਵਿਚਾਰੇ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਜਿਹੜੇ ਉੱਥੇ ਸਾਧਨ ਆ, ਚਾਹੇ ਟਰੈਕਟਰ ਟਰਾਲੀ ਆ, ਚਾਹੇ ਟਿੱਪਰ ਆ, ਚਾਹੇ ਉੱਥੇ ਢਗਾਰੇ ਦੀ ਗੱਲ ਕਰ ਲਓ ਜਾਂ ਬੁਰਜ ਦੀ ਗੱਲ ਕਰ ਲਓ, ਤਲਵਣ ਦੇ ਆਸ-ਪਾਸ ਜਿਹੜੇ ਪਿੰਡ ਆ ਜਿਹੜੇ ਦਰਿਆ ਨਾਲ ਹੈਗੇ ਆ, ਜਾਂ ਇੱਧਰ ਅੱਗੇ ਚੱਲ ਜਾਓ ਅਵਾਣਾ, ਜਿਹੜੀ ਆਪਣੇ ਮਹਿਤਪੁਰ ਵਾਲੇ ਪਾਸੇ ਅਵਾਣਾ ਆ ਜਾਂ ਵੇਹਰਾ ਆ, ਜਿੱਥੇ ਵੀ ਆਪਣੇ ਖੱਡਾਂ ਚੱਲਦੀਆਂ ਆ, ਉੱਥੇ ਤਾਂ ਸਾਰੇ ਟਿੱਪਰ ਇਹਨਾਂ ਚੱਲਦੇ ਆ। ਇਹਨੂੰ ਕਹਿੰਦੇ ਆ ਮਾਈਨਿੰਗ।
ਗੱਲ ਜਿਹੜੀ ਤੁਸੀਂ ਮਾਈਨਿੰਗ ਦੀ ਕੀਤੀ ਹੈ, ਮਾਈਨਿੰਗ ਜਿਹੜੀ ਆ ਉਹ ਢਗਾਰੇ ਦੇ ਇੱਕ ਖੱਡ ਚੱਲਦੀ ਹੈ, ਜਿੱਥੇ ਕਿ ਜੱਦੀ ਪੁਸ਼ਤੀ ਵਡਾਲਾ ਸਾਹਿਬ ਦੇ ਬੰਦੇ ਮਾਈਨਿੰਗ ਉੱਥੇ ਕਰਦੇ ਆਏ ਆ ਹੁਣ ਤੱਕ। ਔਰ ਦੂਸਰੀ ਗੱਲ ਹੈ, ਉਹ ਲੀਗਲ ਖੱਡ ਆ ਜਿੱਥੇ ਮੇਰਾ ਕੋਈ ਦਖਲ ਨਹੀਂ ਬਣਦਾ। ਔਰ ਚਾਹੇ ਮਹਿਤਪੁਰ ਦੇ ਹਲਕੇ ਦੇ ਵਿੱਚ ਖੱਡ ਹੋਵੇ, ਜਿੱਥੇ ਵੀ ਕਿਤੇ ਕੰਮ ਚੱਲਦਾ, ਉੱਥੇ ਇੱਕ ਇੱਕ ਟਿੱਪਰ ਜਿਹੜਾ ਉਹ ਰਜਿਸਟਰ ਹੁੰਦਾ ਆ, ਉਹਦੀ ਪਰਚੀ ਨਿਕਲਦੀ ਆ, ਉਹਦੇ ਨੰਬਰ ਹੁੰਦੇ ਆ, ਉਹਦਾ ਟੈਲੀਫੋਨ ਨੰਬਰ ਹੁੰਦਾ ਆ। ਜਿੰਨੀਆਂ ਵੀ ਖੱਡਾਂ ਦੀ ਵਡਾਲਾ ਸਾਹਿਬ ਗੱਲ ਕਰਦੇ ਆ, ਉਹਦੇ ਤੇ ਇੱਕ ਤੁਸੀਂ ਆਪਣਾ ਉਹਨਾਂ ਦੇ ਕੋਲੋਂ ਉਹਦੀ ਡੀਟੇਲ ਲੈ ਲਓ। ਜੇ ਮੇਰੀਆਂ 7 ਪੁਸ਼ਤਾਂ ਦੇ ਵਿੱਚ ਕਿਸੇ ਦਾ ਕੋਈ ਨਾਮ ਆ ਜਾਏ, ਸੱਤ ਪੀੜ੍ਹੀ ਗੋਤ ਛੱਡ ਕੇ ਵੀ ਮੇਰੇ ਖਾਨਦਾਨ ਦੇ ਜੇ ਕਿਤੇ ਤੁਹਾਨੂੰ ਇਹ ਖਬਰ ਮਿਲ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ, ਤੇ ਮੈਂ ਤੁਹਾਡੇ ਸਾਹਮਣੇ ਦੇਣਦਾਰ ਬੈਠੀ ਹਾਂ। ਇਹ ਇਲਜ਼ਾਮ ਜਿਹੜੇ ਨਾ ਬਾਰ-ਬਾਰ ਲਾਉਣੇ। ਫਿਰ ਮੈਨੂੰ ਐ ਦੱਸਣ ਕਿ ਵੀ ਇਹ ਜਿਹੜਾ ਗੰਦ ਤੁਸੀਂ ਪਾਇਆ ਸੀਗਾ, ਜੇ ਅਸੀਂ ਸਵਾਰ ਰਹੇ ਤੁਹਾਨੂੰ ਇਹ ਸੂਟ ਕਿਉਂ ਨਹੀਂ ਬੈਠਦਾ? ਰੇਤਾ ਦਾ ਗੰਦ ਕਿਹਨੇ ਪਾਇਆ ਸੀ? ਅਕਾਲੀ ਦਲ ਤੋਂ ਪਹਿਲਾਂ ਰੇਤਾ ਦਾ ਕਿੰਨਾ ਕੁ ਰੇਟ ਹੁੰਦਾ ਸੀ? ਰੇਤਾ ਫ੍ਰੀ ਵਾਂਗੂ ਰੇਤਾ ਮਿਲਦੀ ਹੁੰਦੀ ਸੀ। ਜੇ ਇਹ ਇਸ ਪੱਧਰ ਤੱਕ ਇਸ ਗੱਲ ਨੂੰ ਲੈ ਕੇ ਗਿਆ ਹੈ, ਉਹਦੀ ਕਦੀ ਜ਼ਿੰਮੇਵਾਰੀ ਚੁੱਕ ਲਿਆ ਕਰੋ ਕਿ ਤੁਸੀਂ ਰੇਤਾ ਨੂੰ ਸੋਨਾ ਬਣਾ ਕੇ ਰੱਖਿਆ ਸੀ, ਉਹਦੀ ਜ਼ਿੰਮੇਵਾਰੀ ਕੌਣ ਚੱਕੇਗਾ?
ਇੱਕ ਉਹਨਾਂ ਨੇ
ਇਹ ਰੇਤਾ ਦਾ ਜਿੰਨਾ ਤਾਣਾ ਬਾਣਾ ਵਿਛਾਇਆ ਹੋਇਆ, ਮੈਂ ਅੱਜ ਤੁਹਾਨੂੰ ਖੁੱਲੇ ਦਿਲ ਨਾਲ ਦੱਸਦੀ ਆ ਕਿ ਮੇਰੀ ਇੱਕ ਕੰਸਟਰਕਸ਼ਨ ਕੰਪਨੀ ਆ ਜਿਹਦੇ ਤਹਿਤ ਮੈਂ ਮਿੱਟੀ ਦਾ ਵੀ ਕੰਮ ਕਰਦੀ ਸੀ, ਔਰ ਮੈਂ ਉਹਦੇ ਵਿੱਚ ਜਿੱਥੇ ਕਿਤੇ ਮੈਨੂੰ ਜਿੱਥੇ ਵੀ ਕਿਤੇ ਕਿਰਾਏ ਤੇ ਮਸ਼ੀਨਰੀ ਮੇਰੀ ਜਾਂਦੀ ਸੀ, ਮੈਂ ਕਿਰਾਏ ਤੇ ਮਸ਼ੀਨਰੀ ਭੇਜਦੀ ਸੀ। ਇਹਨਾਂ ਲੋਕਾਂ ਨੇ ਬੋਰੀਆਂ ਦੇ ਵਿੱਚ ਪੈਸੇ ਇਕੱਠੇ ਕੀਤੇ, ਪੈਸੇ ਇਕੱਠੇ ਕਰਕੇ ਹੁਣ ਤੱਕ ਇਹਨਾਂ ਨੇ ਰੇਤਾ ਦਾ ਇਹ ਹਸ਼ਰ ਇਹ ਲੋਕ ਨੇ ਕਰਨ ਵਾਲੇ ਜਿਨ੍ਹਾਂ ਨੇ ਰੇਤਾ 40-40 ਰੁਪਏ ਤੱਕ ਪਹੁੰਚਾਈ ਆ, ਇਹ ਉਹ ਲੋਕ ਨੇ। ਹੁਣ ਮੈਨੂੰ ਐ ਦੱਸੋ, ਮਾਰਕੀਟ ਜਿਹੜੀ ਆ ਦੁਨੀਆ ਦੀ ਮੰਡੀ ਦੇ ਵਿੱਚ ਕਿਹੜਾ ਐਸਾ ਪ੍ਰੋਡਕਟ ਆ ਜਿਹੜਾ ਮਤਲਬ ਕਿ ਤੁਸੀਂ ਉਸ ਪੱਧਰ ਤੋਂ ਜਦੋਂ ਉਹਨੂੰ ਥੱਲੇ ਲੈ ਕੇ ਆਓਗੇ, ਕੋਈ ਵੀ ਰੇਟ ਜਿਹੜਾ ਅਪ ਹੋ ਜਾਂਦਾ ਉਹਨੂੰ ਕਿੰਨੇ ਪਰਸੈਂਟ ਡਾਊਨ ਕਰ ਸਕਦੇ ਆ? ਇਹ ਲੋਕ ਨੇ ਜ਼ਿੰਮੇਵਾਰ ਜਿਹੜੇ ਇਦਾਂ ਦੀਆਂ ਖਬਰਾਂ ਲਾਉਂਦੇ। ਵਡਾਲਾ ਸਾਹਿਬ ਨੂੰ ਪੁੱਛੋ, ਇੱਕ ਦਿਨ ਤੂੰ ਢਗਾਰੇ ਵਾਲੀ ਖੱਡ 'ਚ ਤੁਰਿਆ ਫਿਰਦਾ ਸੀ, ਤੇ ਫਿਰ ਲੈ ਕੇ ਨਹੀਂ ਆਇਆ ਉੱਥੋਂ ਇਨਫੋਰਮੇਸ਼ਨ ਮੇਰੇ ਖਿਲਾਫ? ਉੱਥੋਂ ਕਿਸੇ ਗੱਡੀ ਦਾ ਨੰਬਰ ਹੀ ਲੈ ਆਉਂਦਾ ਮੇਰੀ ਦਾ, ਕੋਈ ਬੰਦਾ ਗਵਾਹੀ ਲੈ ਆਉਂਦਾ ਤੂੰ ਉੱਥੋਂ। ਇੰਨੀ ਦੁਨੀਆ ਕਿਤੇ ਸਾਰੀ ਦੇ ਮੇਰੇ ਨਾਲ ਹੀ ਥੋੜੀ ਨਾ ਉੱਥੇ ਲਿੰਕ ਹੈਗਾ। ਤੁਸੀਂ ਖੱਡ ਦੇ ਵਿੱਚ ਗਏ ਆ, ਖੱਡ ਦੇ ਵਿੱਚ 5-400 ਬੰਦਾ ਹੁੰਦਾ, ਕੋਈ ਮਿਲਿਆ ਮੇਰੇ ਖਿਲਾਫ ਕਿ ਮੇਰਾ ਕੋਈ ਉੱਥੇ ਟਿੱਪਰ ਚੱਲਦਾ ਹੋਵੇ ਜਾਂ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਵੇ? ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਤੋਂ ਅਵੋਇਡ ਕਰਨਾ ਚਾਹੀਦਾ। ਇਹ ਲੋਕ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਸਸਤੀ ਰੇਤਾ ਮਿਲੇ ਬਾਜ਼ਾਰ ਦੇ ਵਿੱਚ। ਜੇ ਲੀਗਲ ਖੱਡ ਚੱਲਦੀ ਆ, ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਉਹ ਖੱਡ ਚੱਲੇ ਤਾਂ ਕਿ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਮੁਹੱਈਆ। ਸਰਕਾਰ ਬਿਲਕੁਲ ਨਜਾਇਜ਼ ਮਾਈਨਿੰਗ ਦੇ ਖਿਲਾਫ ਹੈ। ਸਰਕਾਰ ਨੇ ਬਿਲਕੁਲ ਸਾਨੂੰ ਵੀ ਤਾੜਨਾ ਕਰਕੇ ਰੱਖੀ ਹੈ, ਅਸੀਂ ਪ੍ਰਸ਼ਾਸਨ ਨੂੰ ਕਰਕੇ ਰੱਖੀ ਹੈ ਕਿ ਇਲੀਗਲ ਮਾਈਨਿੰਗ ਜਿਹੜੀ ਉਹ ਬਿਲਕੁਲ ਨਹੀਂ ਹੋਊਗੀ। ਲੀਗਲ ਮਾਈਨਿੰਗ ਹੋ ਰਹੀ ਹੈ, ਸ਼ਾਹਕੋਟ ਦੇ ਵਿੱਚ ਵੀ ਹੋ ਰਹੀ ਹੈ, ਨਕੋਦਰ ਦੇ ਵਿੱਚ ਹੋ ਗਈ ਹੈ। ਜੇ ਮਾਈਨਿੰਗ ਨਾ ਹੋਵੇ, ਮੈਨੂੰ ਦੱਸ ਦਿਓ ਫਿਰ ਅਸੀਂ ਰੇਤਾ ਕਿੱਥੋਂ ਪ੍ਰਾਪਤ ਕਰੀਏ, ਬਾਜ਼ਾਰ ਦੇ ਵਿੱਚ ਰੇਤਾ ਕਿੱਥੋਂ ਆਵੇ?
ਕੋਈ ਟਿੱਪਰ ਟਿੱਪਰ ਜਾਂ ਪੋਪਲਾਈਨ ਵੀ ਤੁਹਾਡੇ ਹੈਗੇ ਜੀ?
ਇਹੋ ਜਿਹੀਆਂ ਹਰਕਤਾਂ ਮੇਰੀ ਸਿਰਫ ਮੇਰੇ ਕੋਲ ਹਜੇ ਇੱਕ ਪੋਕਲੇਨ ਆ। ਮੈਂ ਸਾਰੇ ਟਿੱਪਰ ਸਰਕਾਰ ਬਣਨ ਤੋਂ ਪਹਿਲਾਂ ਪਹਿਲਾਂ ਮੈਂ ਟੋਟਲ ਟਿੱਪਰ ਜਿਹੜੇ ਆ, ਮਸ਼ੀਨਰੀ ਆਪਣੀ ਵੇਚ ਦਿੱਤੀ ਸੀ। ਮੈਂ ਸਿਰਫ ਆਪਣੀ ਰੋਟੀ ਦਾ ਗੁਜ਼ਾਰਾ ਰੱਖਣ ਵਾਸਤੇ ਕਿ ਮੈਂ ਆਪਣੇ ਹੱਕ ਦੀ ਖਾਣੀ ਆ, ਹੱਕ ਦੀ ਕਰਨੀ ਆ, ਉਹ ਜਿਹੜੀ ਮੇਰੀ ਮਸ਼ੀਨਰੀ ਜਿਹੜੀ ਉਹ ਹਾਇਰ ਤੇ ਆ। ਅਦਰਵਾਈਜ਼ ਮੇਰਾ ਕੋਈ ਟਿੱਪਰ ਨਹੀਂ ਹੈ, ਮੇਰੇ ਕੋਲ ਕੋਈ ਗੱਡੀਆਂ ਨਹੀਂ ਹੈ, ਮੇਰੇ ਕੋਲ ਕੋਈ ਹੋਰ ਮਸ਼ੀਨਾਂ ਨਹੀਂ ਹੈ ਇੱਕ ਸਿੰਗਲ ਮਸ਼ੀਨ ਤੋਂ ਇਲਾਵਾ। ਔਰ ਉਹ ਮਸ਼ੀਨਰੀ ਮੇਰੀ ਰੋਜ਼ੀ ਰੋਟੀ ਆ। ਮੈਂ ਉਹ ਜਿੱਥੇ ਮੈਨੂੰ ਸਮਾਂ ਮਿਲੂਗਾ, ਜਿੱਥੇ ਮੈਨੂੰ ਕੰਮ ਮਿਲੂਗਾ, ਮੈਂ ਉਹਨੂੰ ਹਾਇਰ ਤੇ ਭੇਜ।